ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ, ਐਡਰੈਸ ਪੂਰਾ ਦੱਸੋ ਜੀ।
ਨਾਮ ਜੀ ਗੁਰਮੁਖ ਸਿੰਘ ਜੀ, ਪਿੰਡ ਬੜਵਾਲ ਜੀ, ਤਹਿਸੀਲ ਨਾਭਾ, ਡਿਸਟ੍ਰਿਕਟ ਪਟਿਆਲਾ ਜੀ।
ਤੁਸੀਂ ਐਗਰੀਜੋਨ ਕੰਪਨੀ ਦਾ ਲੇਜ਼ਰ ਲੈਵਲਰ ਲੈ ਕੇ ਆਏ ਹੋ, ਇਹਦੇ ਬਾਰੇ ਤੁਸੀਂ ਕਿੱਥੇ ਸੁਣਿਆ ਜਾਂ ਕਿੱਥੇ ਦੇਖਿਆ ਸੀਗਾ ਐਗਰੀਜੋਨ ਕੰਪਨੀ ਬਾਰੇ?
ਹਾਂਜੀ, ਅਸੀਂ ਪਹਿਲਾਂ ਇਹਨੂੰ YouTube ਤੇ ਦੇਖੇ ਤੇ ਜੀ ਵੀ ਬਹੁਤ ਵਧੀਆ ਕਰਾਹਾ ਚੱਲਦਾ ਜੀ, ਸੁਣਿਆ ਜੀ ਲੋਕਾਂ ਤੋਂ ਵੀ, ਬਹੁਤ ਵੀਡੀਓ ਦੇਖਿਆ ਜੀ ਸਰਚ ਕਰਕੇ, ਬਹੁਤ ਵਧੀਆ ਲੱਗਿਆ ਸਾਨੂੰ ਜੀ। ਤੇ ਅਸੀਂ ਉੱਥੇ ਫੈਕਟਰੀ ਵੀ ਜਾ ਕੇ ਆਏ ਜੀ ਪਟਿਆਲੇ, ਇਹਨਾਂ ਦੀ ਦੇਖ ਕੇ ਆਏ ਸਾਰਾ ਕੁਛ ਜੀ।
ਤੁਸੀਂ ਕੰਪਨੀ ਦੇ ਵਿੱਚ ਜਾ ਕੇ ਆਏ ਹੋ, ਤੁਸੀਂ ਬਣਦੇ ਦੇਖ ਕੇ ਆਏ ਉਹਨਾਂ ਦੇ ਪ੍ਰੋਡਕਟ?
ਕੰਪਨੀ ਹਾਂਜੀ, ਜਾ ਕੇ ਬੰਦੇ ਦੇਖ ਕੇ ਆਏ ਜੀ। ਹਾਂਜੀ, ਬਹੁਤ ਵਧੀਆ ਜੀ ਤਕਨੀਕ ਨਾਲ ਬਣ ਰਹੇ ਨੇ। ਇੱਕ ਉਹਨਾਂ ਦਾ ਹੋਇਆ ਕੋਈ ਜੋੜ ਨਹੀਂ ਹੈ, ਕੋਈ ਕਿਤੇ ਵੈਲਡਿੰਗ ਨਹੀਂ ਹੈ।
ਠੀਕ ਆ ਜੀ।
ਬਹੁਤ ਵਧੀਆ ਤਰੀਕੇ ਨਾਲ ਜੀ। ਬਾਕੀ ਹੈਵੀ ਸਾਰਾ ਲੋਹਾ ਲੱਗਿਆ ਵਾ ਜੀ ਬਹੁਤ।
ਤੁਸੀਂ ਇਹਨਾਂ ਦੀ ਵੀਡੀਓ ਦੇਖੀਆਂ ਨੇ, ਤੇ ਫਿਰ ਵੀਡੀਓ ਦੇਖ ਕੇ ਲੈ ਕੇ ਆਏ ਹੋ ਇਹ?
ਕੋਟ ਸੁਣੋ। ਹਾਂਜੀ, ਅਸੀਂ ਸਾਨੂੰ ਵੀਡੀਓ ਦੇਖ ਕੇ ਲੈ ਕੇ ਆਏ, ਸਾਨੂੰ ਉਹਨਾਂ ਨੇ ਬਹੁਤ ਗਾਰੰਟੀ ਦਿੱਤੀ ਹੈ ਵੀ ਜਿੱਥੇ ਆਪਣੀ ਕੋਈ ਵੀ ਕੰਪਲੇਂਟ ਆਊ ਤੁਹਾਡੇ ਘਰੇ ਦੇਖੇ ਜਾਊ। ਹੋਰ ਸਪਰੀਟ ਵਾਲੇ ਅਸੀਂ ਦੇਖੇ ਨੇ, ਉਹ ਉਹਦੀ ਕੰਪਲੇਂਟ ਨਹੀਂ ਜੀ ਸੁਣਦਾ ਕੋਈ, ਚਾਰ ਚਾਰ ਪੰਜ ਪੰਜ ਦਿਨ ਖੜਾ ਰਹਿੰਦਾ ਕਈ ਵਾਰ ਕੋਈ ਕੰਪਲੇਂਟ ਆ ਜੇ।
ਠੀਕ ਆ ਜੀ।
ਇੱਕ ਇਹ ਤਕਨੀਕ ਵਾਈਫਾਈ ਤਕਨੀਕ ਹੈ ਜੀ ਇਹਦੀ, ਇਹ ਕਿ 3 ਸੂਤ ਤੱਕ ਪੱਧਰ ਕਰਦਾ ਜੀ ਜ਼ਮੀਨ ਨੂੰ।
ਹਾਂਜੀ, ਤੁਸੀਂ ਹੋਰ ਕਿਸਾਨ ਵੀਰਾਂ ਨੂੰ ਅੱਗੇ ਕੀ ਦੱਸਣਾ ਚਾਹੁੰਦੇ ਹੋ?
ਹੋਰ ਤਾਂ ਜੀ ਆਪਾਂ ਇਹੀ ਸਲਾਹ ਦਿੰਦੇ ਹਾਂ ਜੀ ਕਿਸਾਨ ਵੀਰਾਂ ਨੂੰ ਵੀ ਜਿਹਨੇ ਵੀ ਕੋਈ ਵੀ ਸੰਦ ਆਪਣਾ ਖਰੀਦਣਾ, ਉਹ ਪੂਰੀ ਜਾਣਕਾਰੀ ਲੈ ਕੇ ਯਾਨੀ ਵਧੀਆ ਸੰਦ ਹੀ ਖਰੀਦਣਾ। ਅਸੀਂ ਤਾਂ ਇਹੀ ਕਹਾਂਗੇ ਜੀ ਵੱਧ ਤੋਂ ਵੱਧ ਐਗਰੀਜੋਨ ਦੇ ਲੇਜ਼ਰ ਕਰਾਹ, ਜਿਹਨੇ ਕਿਸੇ ਨੇ ਆਪਣੀ ਕੋਈ ਜ਼ਮੀਨ ਪੱਧਰ ਕਰਨੀ ਜਾਂ ਕੋਈ ਕਿਰਾਏ ਦਾ ਕੰਮ ਕਰਨਾ, ਇਹ ਸਾਰਿਆਂ ਨੂੰ ਐਗਰੀਜੋਨ ਸਾਰਿਆਂ ਨੂੰ ਬੈਟਰ ਹੋਊਗਾ ਜੀ।
ਠੀਕ ਆ ਜੀ।
ਹਾਂਜੀ
ਤੁਹਾਨੂੰ ਸੰਤੁਸ਼ਟੀ ਹੈ ਪੂਰੀ?
ਹਾਂਜੀ, ਸਾਨੂੰ ਸੰਤੁਸ਼ਟੀ ਹੈ ਜੀ।
ਖੁਸ਼ ਹੋ ਪੂਰਾ ਐਗਰੀਜੋਨ ਦਾ ਆਪਣਾ ਚਲਾ ਕੇ?
ਹਾਂਜੀ ਹਾਂਜੀ, ਅਸੀਂ ਪੂਰਾ ਖੁਸ਼ ਹਾਂ ਜੀ।